ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਕਰਤਾਰਪੁਰ ਵਿੱਚ ਆ ਗਏ ਸਨ ਤਾਂ ਗੁਰੂ ਜੀ ਰੋਜ਼ਾਨਾ ਸਵਾ ਪਹਿਰ ਰਾਤ ਰਹਿੰਦੇ ਜਾਗ ਪੈਂਦੇ ਤੇ ਫਿਰ ਰਾਵੀ ਨਦੀ ਵਿੱਚ ਇਸ਼ਨਾਨ ਕਰਨ ਲਈ ਬਾਹਰ ਚਲੇ ਜਾਂਦੇ ਅਤੇ ਨਦੀ ਦੇ ਕਿਨਾਰੇ ਤੇ ਬੈਠ ਕੇ ਪ੍ਰਭੂ ਵਿੱਚ ਧਿਆਨ ਲਗਾਉਂਦੇ। ਜਦੋਂ ਰਾਤ ਚਾਰ ਘੜੀਆਂ ਰਹਿ ਜਾਂਦੀਆਂ ਤਾਂ ਗੁਰੂ ਜੀ ਧਰਮਸ਼ਾਲਾ ਵਿੱਚ ਆ ਜਾਂਦੇ। ਉੱਥੇ ਪਰਮਾਤਮਾ ਦੀ ਸਿਫਤ ਸਲਾਹ ਦਾ ਸੁੰਦਰ ਕੀਰਤਨ ਹੁੰਦਾ, ਜਿਸ ਨੂੰ ਸੁਣਿਆਂ ਹਿਰਦੇ ਵਿੱਚ ਪ੍ਰੇਮ ਭਾਵ ਪੈਦਾ ਹੁੰਦਾ। ਉਸ ਸੰਗਤ ਵਿੱਚ ਇੱਕ ਸੈਦੋ ਘਿਓ ਨਾਂ ਦਾ ਸਿੱਖ ਸੀ, ਜੋ ਹਰ ਰੋਜ਼ ਗੁਰੂ ਜੀ ਕੋਲ ਆ ਕੇ ਸੇਵਾ ਕਰਿਆ ਕਰੇ। ਇੱਕ ਦਿਨ ਸੈਦੋ ਘਿਓ ਦੇ ਮਨ ਵਿੱਚ ਆਇਆ ਕਿ ਗੁਰੂ ਜੀ ਰਾਤ ਨੂੰ ਜਦੋਂ ਰਾਵੀ ਨਦੀ ਤੇ ਜਾਂਦੇ ਹਨ ਤਾਂ ਉੱਥੇ ਬੈਠ ਕੇ ਪਾਣੀ ਦੇ ਦੇਵਤਾ ਵਰੁਣ ਦੀ ਪੂਜਾ ਕਰਦੇ ਹਨ ਅਤੇ ਮਨ ਭਾਉਂਦਾ ਜੋ ਮੰਗਦੇ ਹਨ, ਸੋ ਉਸ ਪਾਸੋਂ ਪ੍ਰਾਪਤ ਕਰ ਲੈਂਦੇ ਹਨ। ਸੈਦੋ ਨੂੰ ਗੁਰੂ ਜੀ ਦੀ ਹੋ ਰਹੀ ਮਹਿਮਾ ਉੱਪਰ ਭਰਮ ਹੋ ਗਿਆ। ਉਹ ਅਣਜਾਣ ਗੁਰੂ ਜੀ ਦੇ ਭੇਦ ਨੂੰ ਸਮਝ ਨਹੀਂ ਸੀ ਸਕਿਆ। ਉਸਨੇ ਸੋਚਿਆ ਕਿ ਪਾਣੀ ਦੇ ਦੇਵਤਾ ਦੀ ਬਹੁਤ ਪੂਜਾ ਕਰਨ ਸਦਕਾ ਹੀ ਗੁਰੂ ਜੀ ਵਿੱਚ ਇੰਨੀ ਕਰਾਮਾਤੀ ਸ਼ਕਤੀ ਵਧੀ ਹੈ। ਸਾਰੀ ਵਿਸ਼ਾਲ ਕਲਾ ਗੁਰੂ ਜੀ ਨੇ ਉਸ ਪਾਸੋਂ ਹੀ ਪ੍ਰਾਪਤ ਕੀਤੀ ਹੈ ਤੇ ਸਾਰੇ ਜੱਗ ਦੀ ਗੁਰਿਆਈ ਹਾਸਲ ਕਰ ਲਈ ਹੈ। ਸੈਦੋ ਘਿਓ ਨੇ ਸੋਚਿਆ ਕਿ ਮੈਂ ਵੀ ਵਰੁਣ ਦੇਵਤਾ ਦੀ ਪੂਜਾ ਕਰਾਂਗਾ ਤਾਂ ਕਿ ਮੇਰੇ ਵਿੱਚ ਵੀ ਸ਼ਕਤੀ ਪੈਦਾ ਹੋ ਜਾਵੇ। ਇਸ ਤਰ੍ਹਾਂ ਉਸਨੇ ਮਨ ਵਿੱਚ ਧਾਰ ਲਈ। ਉਦੋਂ ਰਾਤ ਢਾਈ ਪਹਿਰ ਬੀਤ ਗਈ ਸੀ। ਉਦੋਂ ਸੈਦੋ ਘਿਓ ਨਦੀ ਦੇ ਕੰਢੇ ਵੱਲ ਚੱਲ ਪਿਆ। ਰਸਤੇ ਵਿੱਚ ਉਸਨੂੰ ਇੱਕ ਆਦਮੀ ਮਿਲਿਆ, ਜਿਸ ਨੇ ਹੱਥ ਵਿੱਚ ਇੱਕ ਮੱਛੀ ਫੜੀ ਹੋਈ ਸੀ। ਉਸ ਆਦਮੀ ਨੇ ਸੈਦੋ ਘਿਓ ਨੂੰ ਪੁੱਛਿਆ, "ਭਾਈ, ਤੂੰ ਇਸ ਸਮੇਂ ਹਨੇਰੇ ਵਿੱਚ ਕਿੱਥੇ ਚੱਲਿਆ ਹੈ?" ਸੈਦੋ ਨੇ ਉੱਤਰ ਦਿੱਤਾ ਕਿ ਮੈਂ ਖਵਾਜੇ ਦੀ ਪੂਜਾ ਕਰਨ ਚੱਲਿਆ ਹਾਂ। ਸਾਡੇ ਗੁਰੂ ਜੀ ਨੇ ਸਾਰੀ ਵਡਿਆਈ ਖਵਾਜੇ ਕੋਲੋਂ ਪਾਈ ਹੈ। ਮੈਂ ਵੀ ਉਹ ਵਡਿਆਈ ਪਾਣਾ ਚਾਹੁੰਦਾ ਹਾਂ। ਸੈਦੋ ਨੇ ਪੁੱਛਿਆ, "ਭਾਈ, ਤੂੰ ਕੌਣ ਹੈ? ਐਨੀ ਰਾਤ ਵਿੱਚ ਕਿੱਧਰ ਜਾ ਰਿਹਾ ਹੈ? ਤੂੰ ਚੋਰ ਹੈ ਕਿ ਸਿੱਖ ਹੈ?" ਉਸ ਬੰਦੇ ਨੇ ਸੈਦੋ ਨੂੰ ਉੱਤਰ ਦਿੱਤਾ, "ਮੈਨੂੰ ਕੋਈ ਹੋਰ ਨਾ ਜਾਣ। ਮੈਂ ਸਾਰੀ ਨਦੀਆਂ ਦਾ ਸੁਆਮੀ ਹਾਂ। ਮੈਂ ਪਾਣੀ ਦਾ ਦੇਵਤਾ ਹਾਂ। ਮੇਰਾ ਨਾਮ ਵਰੁਣ ਹੈ। ਮੈਂ ਗੁਰੂ ਜੀ ਦੀ ਪੂਜਾ ਕਰਨ ਲਈ ਜਾਂਦਾ ਹਾਂ ਅਤੇ ਰੋਜ਼ਾਨਾ ਪੂਜਾ ਕਰਕੇ ਉਹਨਾਂ ਦੇ ਦਰਸ਼ਨ ਕਰ ਆਉਂਦਾ ਹਾਂ।
ਸੈਦੋ ਘੇਊ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ। ਸੈਦੋ ਘੇਊ ਨੇ ਉਸ ਆਦਮੀ ਨੂੰ ਕਿਹਾ, ਮੈਂ ਤਾਂ ਆਪਣੇ ਮਨ ਵਿੱਚ ਕੁਝ ਹੋਰ ਹੀ ਸੋਚਿਆ ਸੀ ਕਿ ਗੁਰੂ ਜੀ ਤੁਹਾਡੀ ਸੇਵਾ ਕਰਦੇ ਹਨ ਅਤੇ ਤਾਂ ਹੀ ਉਹਨਾਂ ਵਿੱਚ ਐਨੀ ਸ਼ਕਤੀ ਪੈਦਾ ਹੋ ਚੁੱਕੀ ਹੈ। ਸਾਰੀਆਂ ਰਿੱਧੀਆਂ ਸਿੱਧੀਆਂ ਉਹਨਾਂ ਨੇ ਤੁਹਾਡੇ ਪਾਸੋਂ ਹੀ ਪ੍ਰਾਪਤ ਕੀਤੀਆਂ ਹਨ। ਮੈਂ ਤਾਂ ਇਸ ਤਰ੍ਹਾਂ ਦੀ ਸੋਚ ਹੀ ਮਨ ਵਿੱਚ ਵਸਾਈ ਹੋਈ ਸੀ ਅਤੇ ਮੈਂ ਇਹੋ ਹੀ ਸੋਚ ਕੇ ਤੁਹਾਡੀ ਸੇਵਾ ਕਰਨ ਲਈ ਚੱਲ ਪਿਆ ਸਾਂ। ਤੁਸੀਂ ਤਾਂ ਮਿਲ ਕੇ ਸਾਰਾ ਕੁਝ ਹੀ ਦੱਸ ਦਿੱਤਾ ਹੈ। ਸੈਦੋ ਨੂੰ ਸੁਣ ਕੇ ਵਰੁਣ ਦੇਵਤਾ ਨੇ ਫਿਰ ਕਿਹਾ, ਗੁਰੂ ਜੀ ਨੂੰ ਗੁਣਾਂ ਦੀ ਖਾਣ ਜਾਣ। ਉਹਨਾਂ ਨੇ ਤਾਂ ਲੋਕਾਂ ਦਾ ਉਧਾਰ ਕਰਨ ਲਈ ਹੀ ਅਵਤਾਰ ਲਿਆ ਹੈ। ਕਰਤਾਰ ਨੇ ਆਪ ਹੀ ਦੋਹੀਂ ਰੂਪ ਵਿੱਚ ਸਰੀਰ ਧਾਰਨ ਕੀਤਾ ਹੈ। ਮਨ ਵਿੱਚ ਸ਼ਰਧਾ ਧਾਰ ਕੇ ਤੂੰ ਉਹਨਾਂ ਦੇ ਚਰਨ ਕਮਲਾਂ ਵਿੱਚ ਸੇਵਾ ਕਰ, ਕਿਸੇ ਭਰਮ ਵਿੱਚ ਨਾ ਪੈ। ਸੈਦੋ ਘੇਊ ਇਹ ਸਾਰਾ ਕੁਝ ਸੁਣ ਕੇ ਉਸੀ ਵਕਤ ਉੱਥੇ ਆ ਗਿਆ ਜਿੱਥੇ ਕਿਰਪਾਲੂ ਗੁਰੂ ਜੀ ਬੈਠੇ ਹੋਏ ਸਨ। ਨਮਸਕਾਰ ਕਰਕੇ ਜਦੋਂ ਗੁਰੂ ਜੀ ਪਾਸ ਬੈਠਾ ਤਾਂ ਦੇਖ ਕੇ ਗੁਰੂ ਜੀ ਬੋਲੇ, ਤੂੰ ਅੱਧੀ ਰਾਤ ਨੂੰ ਕਿਉਂ ਆਇਆ ਹੈ? ਅੱਗੇ ਦਿਨ ਚੜ੍ਹੇ ਆਇਆ ਕਰਦਾ ਸੀ। ਤਾਂ ਸੈਦੋ ਨੇ ਆਪਣੇ ਨਾਲ ਜੋ ਬੀਤੀ ਸਾਰੀ ਗੱਲ ਦੱਸੀ। ਹੇ ਪ੍ਰਭੂ ਜੀ, ਮੈਂ ਆਪ ਦੇ ਭੇਦ ਨੂੰ ਜਾਣ ਨਹੀਂ ਸੀ ਸਕਿਆ। ਇਸ ਕਰਕੇ ਮੈਂ ਮੂਰਖ ਮੱਤ ਵਾਲਾ ਭਰਮ ਗਿਆ ਸੀ। ਹੁਣ ਮੈਂ ਆਪ ਦੇ ਵੱਡੇ ਪ੍ਰਤਾਪ ਨੂੰ ਜਾਣ ਗਿਆ ਹਾਂ। ਉਸ ਦੀ ਸਾਰੀ ਕਹਾਣੀ ਸੁਣ ਕੇ ਗੁਰੂ ਜੀ ਨੇ ਆਪਣੇ ਕੋਮਲ ਮੁਖ ਤੋਂ ਇਸ ਸ਼ਬਦ ਦਾ ਉਚਾਰਨ ਕੀਤਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਨਾਮ ਨਾ ਜਾਣਿਆ ਰਾਮ ਕਾ, ਮੁੜ ਫਿਰ ਪਾਛੇ ਪਛਤਾਏ ਰੇ। ਸ਼ਬਦ ਦਾ ਭਾਵ ਅਰਥ ਹੈ, ਗੁਰੂ ਨਾਨਕ ਜੀ ਸੈਦੋ ਨੂੰ ਆਖਦੇ ਹਨ, ਦੇਖ ਭਾਈ, ਇਹ ਜੋ ਜਗਤ ਹੈ ਸੰਪੂਰਨ ਤੌਰ ਤੇ ਰਾਤ ਨੂੰ ਸੌ ਰਹਿੰਦਾ ਹੈ, ਦਿਨ ਖਾਣ ਪੀਣ ਵਿੱਚ ਲੰਘਾ ਦਿੰਦਾ ਹੈ। ਇਹ ਜੋ ਜੀਵਨ ਦੇ ਸਵਾਸ ਹਨ, ਜੀਵਨ ਹੀਰੇ ਜਵਾਹਰਾਤ ਵਰਗਾ ਹੈ, ਪਰ ਮਨੁੱਖ ਕੌਡੀ ਦੇ ਭਾਅ ਇਸ ਨੂੰ ਗਵਾ ਦਿੰਦਾ ਹੈ। ਪ੍ਰਭੂ ਦਾ ਸਿਮਰਨ ਨਹੀਂ ਕਰਦਾ ਤਾਂ ਅਖੀਰ ਨੂੰ ਪੁਰਸ਼ ਪਛਤਾਉਂਦਾ ਹੈ। ਪਾਪ ਕਰਕੇ ਧਨ ਕਮਾਉਂਦਾ ਹੈ। ਬੇਅੰਤ ਪੈਸੇ ਨੂੰ ਸਭ ਚਾਹੁੰਦੇ ਹਨ, ਪਰ ਨਾਮ ਦੇ ਧਨ ਨੂੰ ਕੋਈ ਇਕੱਠਾ ਨਹੀਂ ਕਰਦਾ। ਮਨੁੱਖਾ ਜਨਮ ਆਪਣਾ ਬਰਬਾਦ ਕਰ ਲੈਂਦਾ ਹੈ। ਜਿਸ ਪਰਮੇਸ਼ਰ ਨੇ ਜਗਤ ਬਣਾਇਆ ਹੈ, ਉਹ ਕਰਮਾਂ ਅਨੁਸਾਰ ਸੰਸਾਰ ਦਾ ਉਧਾਰ ਕਰਦਾ ਹੈ। ਇਹ ਉਧਾਰ ਗੁਰੂ ਦੁਆਰਾ ਹੁੰਦਾ ਹੈ। ਗੁਰੂ ਜੀ ਦੁਆਰਾ ਇਸ ਸ਼ਬਦ ਦਾ ਉਚਾਰਨ ਸੁਣ ਕੇ ਉਸ ਦੇ ਮਨ ਵਿੱਚ ਸ਼ਰਧਾ ਵੱਧ ਗਈ ਤੇ ਫਿਰ ਗੁਰੂ ਜੀ ਦੀ ਸੇਵਾ ਵਿੱਚ ਜੁਟ ਗਿਆ। ਸੋ ਸਾਧ ਸੰਗਤ ਜੀ, ਜੇਕਰ ਇਹ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।